ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ, ਐਂਡ ਤੱਕ ਜ਼ਰੂਰ ਸੁਣਨਾ। ਵਿਚੋਲੇ ਨੇ ਠੋਕ ਕੇ ਕਹਿ ਦਿੱਤਾ ਸੀ ਕਿ ਮੁੰਡਾ ਕੈਨੇਡਾ ਪੱਕਾ, ਪੰਤਾਲੀ ਲੱਖ ਲਵਾਉਣਗੇ ਅਗਲੇ। ਕੁੜੀ ਦੇ ਪਿਓ ਨੇ ਕਿਹਾ, ਪਹਿਲਾਂ ਮੁੰਡਾ ਦੇਖਾਂਗੇ, ਘਰ-ਬਾਰ ਵੀ ਪਤਾ ਲੱਗੇ ਕਿਹੋ ਜਿਹਾ। ਵਿਚੋਲਾ ਕਹਿੰਦਾ, ਅਗਲੇ ਕਹਿੰਦੇ ਪਹਿਲਾਂ ਕੁੜੀ ਦੀ ਫੋਟੋ ਦਿਖਾ ਦਿਓ, ਜੇ ਕੁੜੀ ਮੁੰਡੇ ਦੇ ਪਸੰਦ ਹੋਈ ਤਾਂ ਤੁਸੀਂ ਘਰ ਜਾ ਕੇ ਮੁੰਡਾ ਦੇਖ ਆਇਓ। ਫੋਟੋ ਦਿਖਾਈ ਤੇ ਮੁੰਡੇ ਨੂੰ ਕੁੜੀ ਪਸੰਦ ਆ ਗਈ। ਦੇਖਾ-ਦਿਖਾਈ ਵੇਲੇ ਪੈਸਿਆਂ ਦੀ ਗੱਲ ਚੱਲੀ। ਅਗਲਿਆਂ ਨੇ ਕਿਹਾ ਕਿ ਪੈਂਤੀ ਲੱਖ ਨਕਦ ਫੜਾ ਦਿਓ ਤੇ ਬਾਕੀ ਵਿਆਹ ਦਾ ਖਰਚਾ ਤੁਸੀਂ ਦੇਖ ਲਓ। ਕੁੜੀ ਦਾ ਪਿਓ ਵਿਚਾਰਾ ਜਿਹਾ ਬਣ ਵਿਚੋਲੇ ਨੂੰ ਕਹਿੰਦਾ, ਦੇਖ ਲਾ ਬਾਈ, ਜੇ ਥੋੜ੍ਹਾ ਉੱਤੇ-ਥੱਲੇ ਹੋਜੂ। ਵਿਚੋਲਾ ਮੁੱਛ ਨੂੰ ਵੱਟ ਦਿੰਦਾ ਬੋਲਿਆ, ਦੇਖ ਲਾ ਬਾਈ ਸਿਆਂ, ਜੇ ਪੁੱਗਦਾ ਤਾਂ, ਨਹੀਂ ਤਾਂ ਇਹ ਹੋਰ ਕਿਤੇ ਵੀ ਦੇਖ ਰਹੇ ਸੀ, ਉੱਥੇ ਪੰਜਾਹ ਮਿਲਦਾ ਸੀ ਇਹਨਾਂ ਨੂੰ। ਮੇਰੇ ਮੂੰਹ ਨੂੰ ਪੰਤਾਲੀ ਕਿਹਾ ਇਹਨਾਂ ਨੇ। ਕੁੜੀ ਦੇ ਪਿਓ ਨੇ ਯੱਕਾ-ਤੱਕੀ 'ਚ ਹਾਂ ਕੀਤੀ। ਵਿਆਹ ਪੱਕਾ ਹੋ ਗਿਆ, ਮਹੀਨੇ ਬਾਅਦ ਦੀ ਤਰੀਕ ਮਿੱਥ ਲਈ। ਕੁੜੀ ਦੇ ਪਿਓ-ਭਰਾ ਦਾ ਸਾਰਾ ਮਹੀਨਾ ਬੈਂਕ ਦੇ ਗੇੜਿਆਂ 'ਚ ਲੰਘ ਗਿਆ। ਵੀਹ ਕਿੱਲਿਆਂ ਤੋਂ ਪੰਜਾਹ ਲੱਖ ਦੀ ਲਿਮਟ ਬਣਾ ਲਈ। ਵਿਆਹ ਵਾਲਾ ਦਿਨ ਆ ਗਿਆ। ਪਿਓ ਦੇ ਚਿਹਰੇ 'ਤੇ ਉਦਾਸੀ ਸੀ। ਚਾਅ ਤਾਂ ਸੀ ਪਰ ਕਿ ਧੀ ਦਾ ਵਿਆਹ ਹੋ ਰਿਹਾ, ਪਰ ਕਿਤੇ ਨਾ ਕਿਤੇ ਨਾਜਾਇਜ਼ ਜਿਹੇ ਦਿੱਤੇ ਪੈਸਿਆਂ ਦਾ ਦੁੱਖ ਸੀ। ਖਰਚਾ ਪੰਜਾਹ ਲੱਖ ਵੀ ਟੱਪ ਗਿਆ ਸੀ। ਵਿਆਹ 'ਚ ਵਿਚੋਲਾ ਕੁੜੀ ਦੇ ਪਿਓ ਨੂੰ ਗਲਵੱਕੜੀ 'ਚ ਲੈ ਕੇ ਕਹਿੰਦਾ, ਊਈਂ ਮਰੂ-ਮਰੂ ਕਰਦਾ ਰਹਿਨਾਂ, ਬਥੇਰਾ ਪੈਸਾ ਤੇਰੇ ਕੋਲ, ਸਾਰਾ ਇੰਤਜ਼ਾਮ ਹੋ ਗਿਆ। ਇਹ ਸੁਣਦਿਆਂ ਕੁੜੀ ਦੇ ਪਿਓ ਦੀਆਂ ਅੱਖਾਂ ਭਰ ਆਈਆਂ। ਚਿੱਤ 'ਚ ਕਹਿੰਦਾ, ਤੈਨੂੰ ਕੀ ਪਤਾ ਬਾਈ, ਵਿਆਜ ਮੋੜਦਿਆਂ-ਮੋੜਦਿਆਂ ਮੇਰੇ ਦੋ ਪੁੱਤਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਜਾਣਗੀਆਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਜੋ ਸਾਡੀਆਂ ਆਉਣ ਵਾਲੀਆਂ ਪੰਜਾਬੀ ਕਹਾਣੀਆਂ ਤੁਹਾਨੂੰ ਮਿਲ ਸਕਣ। ਧੰਨਵਾਦ ਜੀ।